ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਨੂੰ ਅੱਜ ਬੜੇ ਦੁੱਖ ਨਾਲ ਦੱਸਣਾ ਪੈ ਰਿਹਾ ਵੀ ਜਿਵੇਂ ਸਾਰੇ ਸੰਗਤ ਨੂੰ, ਸਾਰੇ ਭਰਾਵਾਂ ਨੂੰ ਪਤਾ ਵੀ ਪਿਛਲੇ ਦਿਨੀ ਦਿੜਬਾ ਏਰੀਏ ਦੇ ਵਿੱਚ ਦੋ ਤਿੰਨ ਪਿੰਡਾਂ ਦੀ ਜਿਹੜੀ ਫਸਲ ਆ ਕਣਕ ਦੀ, ਉਹ ਅੱਗ ਦੀ ਲਪੇਟ ਦੇ ਵਿੱਚ ਆਈ।
ਇੱਧਰੋਂ ਹੋਇਓ।
ਸੋ ਬੜੀਆਂ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, YouTube ਤੇ ਵੀਡੀਓ ਵਾਇਰਲ ਹੋਈਆਂ ਤੇ ਫੋਟੋਆਂ ਵਾਇਰਲ ਹੋਈਆਂ, ਬਹੁਤ ਦੁੱਖ ਹੋਇਆ ਜਿਨ੍ਹਾਂ ਨੂੰ ਦੇਖ ਕੇ। ਸੋ ਅੱਜ ਅਸੀਂ ਇੱਕ ਐਸੇ ਪਰਿਵਾਰ ਦੇ ਵਿੱਚ ਬੈਠੇ ਹਾਂ, ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਸਾਡਾ ਵੀਰ ਮੇਜਰ ਸਿੰਘ ਆ, ਪਿੰਡ ਸਮੂਰਾਂ ਜੀ, ਦਿੜਬੇ ਤੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਇਸ ਵੀਰ ਦੀ ਕਣਕ ਤਿੰਨ ਕਿੱਲੇ ਸੀ ਤੇ ਉਸ ਅੱਗ ਦੀ ਲਪੇਟ ਦੇ ਵਿੱਚ ਉਸ ਦਿਨ ਉਹ ਤਿੰਨੇ ਦੇ ਤਿੰਨੇ ਕਿੱਲੇ ਆ ਗਏ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਇਹ ਗੱਲ ਵੀ ਇਹ ਭਰਾ ਦਾ ਜਿਗਰਾ ਕਿੱਡਾ ਹੋਊਗਾ। ਜਵਾਨ ਭਰਾ ਦੀ ਮੌਤ ਹੋਈ ਵੀ ਸੀ, ਉਹਨਾਂ ਦੇ ਫੁੱਲ ਚੁਗਣੇ ਸੀ, ਅਸਥੀਆਂ ਇਕੱਠੀਆਂ ਕਰਨੀਆਂ ਸੀ। ਚਲੋ ਕਹਿੰਦੇ ਵੀ ਦੋ ਦਿਨ ਲੇਟ ਸਹੀ, ਕਿਉਂਕਿ ਘਰੇ ਮੌਤ ਹੋਈ ਹੁੰਦੀ, ਅਕਸਰ ਆਪਾਂ ਕਹਿ ਦਿੰਦੇ ਆ ਵੀ ਚਲੋ ਕੋਈ ਗੱਲ ਨਹੀਂ, ਦੋ ਦਿਨ ਲੇਟ ਕਰ ਲਾਂਗੇ। ਸੋ ਅੱਜ ਅਸੀਂ ਸਾਨੂੰ ਪਤਾ ਲੱਗਿਆ ਸੀਗਾ ਇੱਥੇ, ਕਿਉਂਕਿ ਹੋਰ ਪਿੰਡਾਂ ਦੇ ਵਿੱਚ ਸਾਰੇ ਭਰਾਵਾਂ ਦੀ ਮਦਦ ਹੋ ਚੁੱਕੀ ਹੈ ਬਹੁਤ ਵੱਡੇ ਪੱਧਰ ਤੇ। ਅਹ ਬਾਈ ਜੀ, ਕੀ ਕਹਾਣੀ ਸੀਗੀ ਸਾਰੇ, ਕੀ ਤੁਹਾਡੇ ਬ੍ਰਦਰ ਨੂੰ ਹੋ ਗਿਆ ਸੀਗਾ, ਤੁਹਾਡੇ ਕੀ ਤੁਹਾਡੀ ਜ਼ਮੀਨ ਆ ਸਾਰੀ, ਸਾਰਾ ਤੁਸੀਂ ਜਾਣਕਾਰੀ ਦੇ ਦਿਓ।
ਸਾਡੇ ਕੋਲੇ ਤਿੰਨ ਕਿੱਲੇ ਜ਼ਮੀਨ ਦੇ ਨੇ ਜੀ, ਉਹੀ ਅੱਗ ਦੀ ਲਪੇਟ 'ਚ ਆ ਗਏ ਜੀ। ਉਹ ਵੱਢਣ ਦਾ ਕਾਰਨ ਵੱਡੇ ਭਰਾ ਦੀ ਡੈਥ ਹੋ ਗਈ ਜੀ, ਵੀ ਉਹਦੇ ਫੁੱਲ ਚੁੱਕ ਕੇ ਵੱਢਾਂਗੇ ਜੀ, ਇਹਨੇ ਅੱਗ ਦੀ ਲਪੇਟ 'ਚ ਆ ਗਏ।
ਡੈਥ ਵੀ ਦੱਸ ਦੇ ਕਿਵੇਂ ਹੋਈ ਤੀ ਮੌਤ ਉਹਦੀ?
ਮੌਤ
ਮੌਤ ਵੀਰੇ ਮਸ਼ੀਨ ਨਾਲ ਹੋਈ, ਕਮੈਨ ਨਾਲ, ਖੇਤਾਂ 'ਚ ਕੰਮ ਕਰਦੇ।
ਖੇਤ ਦੇ ਵਿੱਚ ਕੰਮ ਕਰਦਾ ਸੀਗਾ ਇਹਨਾਂ ਦਾ ਭਰਾ, ਤੇ ਉਹਦੇ ਟੱਕਰ ਹੋਣ ਕਰਕੇ ਉਹਨਾਂ ਦੀ ਮੌਤ ਹੋ ਗਈ। ਹਜੇ ਕੱਲ੍ਹ ਹੀ ਭੋਗ ਪਿਆ। ਅਸੀਂ ਅੱਜ ਸਾਰੇ ਮੇਰੇ ਭਰਾ ਇਸ ਇਲਾਕੇ ਦੇ ਜਿੰਨੇ ਮੇਰੇ ਵੀਰ ਆ, ਸਾਡਾ ਵੱਡਾ ਵੀਰ ਸੰਦੀਪ ਲੋਧਰ ਤੇ ਸਤਕਾਰ ਕਮੇਟੀ ਕੋਠਾ ਗੁਰੂ ਕਾ ਬਠਿੰਡਾ ਤੇ ਹਮਦਰਦ ਸੇਵਾ ਸੁਸਾਇਟੀ ਜਲਾਲ ਵੱਲੋਂ, ਤੇ ਬਾਕੀ ਜਿਹੜੇ ਸਾਡੇ ਮੇਰੇ ਇਸ ਪਿੰਡ ਦੇ ਦੋ ਪਰਿਵਾਰ ਆ ਜੀ, ਇੱਕ ਜਰਨੈਲ ਸਿੰਘ ਦਾ ਪਰਿਵਾਰ ਆ, ਉਹਦੀ ਵੀ ਆਰਥਿਕ ਹਾਲਤ ਬਹੁਤ ਮੰਦੀ ਆ, ਤੇ ਇੱਕ ਇਹ ਪਰਿਵਾਰ ਆ। ਚੌਂਤੀ ਹਜ਼ਾਰ ਰੁਪਇਆ ਅਸੀਂ ਦੋਨੋਂ ਸੁਸਾਇਟੀਆਂ ਵੱਲੋਂ ਤੇ ਸਾਡੇ ਭਰਾਵਾਂ ਵੱਲੋਂ ਇਸ ਵੀਰ ਨੂੰ ਦੇ ਰਹੇ ਆ। ਤੇ ਮੈਂ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਬੰਦੇ ਕੋਲੇ ਤਿੰਨ ਕਿੱਲੇ ਪੈਲੀ ਦੇ ਹੋਣ, ਪੁੱਤਾਂ ਵਾਂਗੂ ਪੈਲੀ ਜਿਹੜੀ ਫਸਲ ਪਾਲੀ ਵੀ ਹੋਵੇ, ਤਿੰਨੇ ਦੇ ਤਿੰਨੇ ਕਿੱਲੇ ਮੱਚ ਜਾਣ ਤੇ ਭਰਾ ਵੀ ਮੁੱਕ ਜੇ, ਉਹ ਬੰਦੇ ਦਾ ਜਿਹੜਾ ਦਿਲ ਹੀ ਪੁੱਛਿਆ ਜਾਣਦਾ। ਸੋ ਮੈਂ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਉਹਨਾਂ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਵਸਦੇ ਆ, ਇਹ ਵੀਰ ਦਾ ਨਾਂ ਜੀ ਮੇਜਰ ਸਿੰਘ, ਇਹ ਭਰਾ ਦਾ ਨੰਬਰ ਹੈਗਾ ਨੜਿਨਵੇਂ ਇੱਕ ਅੜਤਾਲੀ ਬਾਹਠ ਚਾਰ ਸੌ ਚੌਦਾਂ। ਜਿੰਨੀ ਵੀ ਹੋ ਸਕਦੀ ਆ ਮੇਰੇ ਭਰਾ, ਸਾਰੇ ਮੇਰੇ ਵੀਰ ਆਪਣੀ ਜ਼ਿੰਦਗੀ ਦੀ ਕੀਤੀ ਹੋਈ ਕਮਾਈ ਦੇ ਵਿੱਚੋਂ ਹੈਲਪ ਜ਼ਰੂਰ ਕਰਨ। ਅਸੀਂ ਤਾਂ ਉੱਪਰ ਪੋਸਟ ਦੇ ਉੱਤੇ ਜਿਹੜਾ ਉਹ ਅਕਾਊਂਟ ਨੰਬਰ ਵੀ ਦੇਵਾਂਗੇ ਬਕਾਇਦਾ ਤੌਰ ਤੇ। ਮੋਬਾਈਲ ਨੰਬਰ ਇੱਕ ਵਾਰ ਫੇਰ ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਨਾ, ਨੜਿਨਵੇਂ ਇੱਕ ਅੜਤਾਲੀ ਬਾਹਠ ਚਾਰ ਸੌ ਚੌਦਾਂ, ਇਹ ਮੇਜਰ ਸਿੰਘ ਦਾ ਨੰਬਰ ਹੈ ਜੀ। ਅਸੀਂ ਦੋਨੋਂ ਸੁਸਾਇਟੀਆਂ ਵੱਲੋਂ, ਹਮਦਰਦ ਸੇਵਾ ਸੁਸਾਇਟੀ ਤੇ ਸਤਕਾਰ ਕਮੇਟੀ ਕੋਠਾ ਗੁਰੂ ਵੱਲੋਂ ਤੇ ਬਾਕੀ ਸਾਡੇ ਸਾਰੇ ਭਰਾਵਾਂ ਵੱਲੋਂ ਚੌਂਤੀ ਹਜ਼ਾਰ, ਹਾਂਜੀ, ਕੌਰੀਆਂ ਪਿੰਡ ਤੋਂ ਸਾਡੇ ਵੀਰ ਨੇ ਚੌਂਤੀ ਹਜ਼ਾਰ ਰੁਪਏ ਇਸ ਵੀਰ ਦੀ ਹੈਲਪ ਕਰ ਚੱਲੇ ਆ।
ਕੌਰੀਆਂ ਪਿੰਡ ਤੋਂ। ਕੌਰੀਆਂ ਜਗਤਿਆਰ ਚੱਕਿਆ। ਗੁਰਪਿਆਰ ਸਿੰਘ।
ਤੇ ਹੋਰ ਵੀ ਮੇਰੀ ਬੇਨਤੀ ਆ, ਜੇ ਤੁਸੀਂ ਇਸ ਭਰਾ ਦੀ ਹੈਲਪ ਕਰਨੀ ਚਾਹੁੰਦੇ ਚਾਹੁੰਦੇ ਨਹੀਂ ਚਾਹੀਦੀ ਆਪਾਂ ਨੂੰ, ਜਿੰਨੇ ਵੀ ਤੁਸੀਂ ਕਰ ਸਕਦੇ ਹੋ, ਪੰਜ ਸੌ, ਹਜ਼ਾਰ, ਪੰਦਰਾਂ ਸੌ, ਜਾਂ ਕੋਈ ਵੀਰ ਕਣਕ ਕਰ ਸਕਦਾ ਜਾਂ ਕੋਈ ਵੀਰ ਤੂੜੀ ਕਰ ਸਕਦਾ, ਆਪਾਂ ਇਸ ਭਰਾ ਨੂੰ ਹੌਸਲਾ ਦੇਣਾ, ਕਿਉਂਕਿ ਜਦੋਂ ਬੰਦੇ ਤੇ ਦੁੱਖ ਦੀ ਘੜੀ ਹੁੰਦੀ ਆ ਉਹਨੂੰ ਇੱਕ ਹੌਸਲਾ ਹੀ ਬਹੁਤ ਹੁੰਦਾ। ਸੋ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਜਿਹੜਾ ਵੀ ਪੇਜ, ਕੋਈ ਵੀ ਪੇਜ ਚਲਾਉਂਦਾ, ਚਾਹੇ ਛੋਟੇ ਤੋਂ ਛੋਟਾ ਲਾਈਕ ਵਾਲਾ, ਚਾਹੇ ਵੱਧ ਤੋਂ ਵੱਧ ਲਾਈਕ ਵਾਲਾ, ਕੋਈ ਵੀ ਪੇਜ ਚਲਾਉਂਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੇ ਵੀਰ ਮੇਜਰ ਸਿੰਘ ਦੀ ਉਹ ਹੈਲਪ ਹੋ ਸਕੇ। ਨੜਿਨਵੇਂ ਇੱਕ ਅੜਤਾਲੀ ਬਾਹਠ ਚਾਰ ਸੌ ਚੌਦਾਂ ਨੰਬਰ ਆ ਵੀਰ ਦਾ। ਇੱਕ ਵਾਰੀ ਫੇਰ ਮੈਂ ਮੇਜਰ ਸਿੰਘ ਦਾ ਬੋਲ ਦਿੰਦਾ। ਸਾਰੇ ਮੇਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਰੂਰ ਇਸ ਵੀਰ ਦੀ ਹੈਲਪ ਕਰਿਓ। ਬਹੁਤ ਬਹੁਤ ਧੰਨਵਾਦ। ਜੇ ਕੁਝ ਬੋਲਦੇ ਤੋਂ ਗਲਤ ਬੋਲਿਆ ਗਿਆ ਹੋਵੇ ਤਾਂ ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।